ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਪਿੰਡ ਝੰਜੋਟੀ ਹਰੀ ਆਸ਼ਰਮ ਜੋ ਹਰ ਸਾਲਾਨਾ ਮੇਲਾ ਜੋ ਹਰ ਸਾਲ ਦੀ ਤਰ੍ਹਾਂ ਸਾਵਣ ਦਾ ਮਹੀਨਾ ਮਗਰਲਾ ਐਤਵਾਰ ਜੋ ਲੱਗਦਾ ਵਾ, ਐਤਕਾਂ ਦੇ ਸਾਲ ਵੀ ਬਹੁਤ ਹੀ ਸ਼ਰਧਾ ਦੇ ਭਾਵਨਾ ਦੇ ਨਾਲ ਕੱਲ 10 ਅਗਸਤ ਨੂੰ ਜਿਹੜਾ ਉਹ ਮਨਾਇਆ ਜਾ ਰਿਹਾ ਵਾ। ਉਹ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਜਿਹੜਾ ਉੱਥੇ ਆਪਣਾ ਕੈਂਪ ਲਗਾਇਆ ਗਿਆ ਡੇਰੇ ਦੇ ਉੱਤੇ, ਗਰੀਬਾਂ ਦੇ ਭਲੇ ਵਾਸਤੇ ਜਿਹੜੀ ਅੱਖਾਂ ਜਿਹੜੀਆਂ ਚੈੱਕ ਕੀਤੀਆਂ ਗਈਆਂ ਸਾਰਿਆਂ ਦੀਆਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਸੰਤਾਂ ਦੀ ਝੰਜੋਟੀ ਸਤਿਗੁਰੂ ਹਰੀਨਾਥ ਆਸ਼ਰਮ ਵਿਖੇ ਸੰਤ ਮਲਕੀਨਾਥ ਦੀ ਅਧਿਅਕਸ਼ਤਾ 'ਚ ਮੈਡੀਕਲ ਅੱਖਾਂ ਦਾ ਕੈਂਪ ਲਗਾਇਆ ਗਿਆ, ਜੋ ਡਾਕਟਰ ਓਮ ਪ੍ਰਕਾਸ਼ ਜੀ ਲਾਂਸ ਰੋਡ ਵੱਲੋਂ ਲਾਇਆ ਗਿਆ। ਕਾਫੀ ਮਰੀਜ਼ਾਂ ਦੀ ਅੱਖਾਂ ਦੀ ਚੈਕਿੰਗ ਕੀਤੀ, ਉਹਨਾਂ ਨੂੰ ਦਵਾਈਆਂ ਵੰਡੀਆਂ, ਆਪਰੇਸ਼ਨ ਵਾਸਤੇ ਉਹਨਾਂ ਨੂੰ ਐਡਵਾਈਸ ਕੀਤਾ ਕਿ ਓਮ ਪ੍ਰਕਾਸ਼ ਹਸਪੀਟਲ ਆਓ, ਉਹਨਾਂ ਦਾ ਫ੍ਰੀ ਆਪਰੇਸ਼ਨ ਵੀ ਕੀਤਾ ਜਾਵੇਗਾ। ਜਨ ਸੇਵਾ ਜੋ ਕਿ ਹੈ, ਇਹ ਭਗਵਾਨ ਦੀ ਸੇਵਾ ਹੀ ਹੈ, ਭਗਵਾਨ ਦੀ ਸੰਗਤ ਦੀ ਸੇਵਾ ਹੀ ਹੈ। ਇਹ ਮੰਤਵ ਸੰਤ ਮਲਕੀਨਾਥ ਜੀ ਨੇ ਚੁੱਕਿਆ ਪਿਆ। ਸਾਧ ਸੰਗਤ ਦੀ ਲੰਗਰ ਦੀ ਵਿਵਸਥਾ ਕਰਨੀ, ਗਰੀਬ ਲੜਕਿਆਂ ਦੀਆਂ ਸ਼ਾਦੀਆਂ ਕਰਨੀਆਂ, ਅਪਾਹਜਾਂ ਨੂੰ ਟਰਾਈਸਾਈਕਲ ਦੇਣੀ ਤੇ ਵਿਧਵਾ ਨੂੰ ਮਸ਼ੀਨਾਂ ਦੇਣੀਆਂ। ਇਹ ਮੰਤਵ ਸੰਤ ਮਲਕੀਨਾਥ ਜੀ ਮਹਾਰਾਜ ਨੇ ਆਪਣੇ ਕਰ ਕਲਮਾਂ ਨਾਲ ਕਰਦੇ ਹਨ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਅਸ਼ੋਕ ਮਲਹੋਤਰਾ, Chairman, Human Helpline Organisation, NGO ਆ ਸਾਡੀ ਜੀ, 2016 ਤੋਂ ਕੰਮ ਕਰ ਰਹੇ ਹਾਂ ਅਸੀਂ। ਬਾਬਾ ਸਾਹਿਬ ਅੰਬੇਦਕਰ ਦੀ ਜਨਮ ਦਿਹਾੜੇ ਦੀ ਉਪਲਕਸ਼ ਦੇ ਵਿੱਚ ਇਹ ਸਾਡਾ 56ਵਾਂ ਅੱਖਾਂ ਦਾ ਕੈਂਪ ਹੈ, ਜਿਹੜਾ ਡਾਕਟਰ ਓਮ ਪ੍ਰਕਾਸ਼ ਮਾਲ ਰੋਡ ਵਾਲਿਆਂ ਦੀ ਰਹਿਨੁਮਾਈ ਦੇ ਨਾਲ ਲੱਗ ਰਿਹਾ ਵਾ। ਤੋ ਲਗਾਤਾਰ ਅਸੀਂ ਪਿੰਡਾਂ ਵਿੱਚ ਜਿੱਥੇ ਜ਼ਰੂਰਤਮੰਦਾਂ ਨੂੰ ਬਹੁਤ ਜ਼ਿਆਦਾ ਲੋੜ ਹੈ ਦਵਾਈਆਂ ਦੀ ਤੇ ਅੱਖਾਂ ਦੇ ਚੈੱਕਅਪ ਦੀ, ਉੱਥੇ ਉੱਥੇ ਅਸੀਂ ਲਗਾ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ। ਤੋ ਇਹ ਬਾਬਾ ਝਾੜ ਪੀਰ ਜੀ ਜਿਹੜਾ ਕਿ ਡੇਰਾ ਹੈ ਝੰਜੋਟੀ ਦੇ ਵਿੱਚ, ਸ਼੍ਰੀ ਸ਼੍ਰੀ 108 ਸਤਿਗੁਰੂ ਹਰੀਨਾਥ ਜੀ ਮਹਾਰਾਜ ਜੀ ਦਾ ਇੱਥੇ ਮੇਲਾ ਆ। ਕੱਲ ਨੂੰ ਬਹੁਤ ਵੱਡਾ ਮੇਲਾ ਹੈ ਤੇ ਉਹ ਅੱਜ ਅਸੀਂ ਰੱਖੜ ਪੁੰਨਿਆ ਤੇ ਇਹ ਵਿਸ਼ਾਲ ਕੈਂਪ ਲਾਇਆ ਹੈ, ਜਿੱਥੇ ਹੁਣ ਤੱਕ 122 23 ਲੋਕਾਂ ਨੇ ਲਾਹਾ ਲਿਆ ਵਾ। ਤੋ 3 ਵਜੇ ਤੱਕ ਇਹ ਸਾਡਾ ਕੈਂਪ ਹੈ। ਲੱਗਦਾ ਹੈ ਕਿ 200 ਤੋਂ ਉੱਪਰ ਜਾਣਗੇ ਮਰੀਜ਼ ਜਿਹੜੇ ਚੈੱਕਅਪ ਹੋ ਰਹੇ ਨੇ।
ਮੇਲੇ ਦੇ ਵਿੱਚ ਹੀ ਸੰਗਤਾਂ ਵਾਸਤੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ?
ਮੇਲੇ ਵਿੱਚ ਲੰਗਰ ਪਾਣੀ ਦਾ ਇੰਤਜ਼ਾਮ ਹੈ ਜੀ। ਰੰਗਾ ਰੰਗ ਪ੍ਰੋਗਰਾਮ ਹੋ ਰਿਹਾ ਹੈ ਕੱਲ 10 ਤਰੀਕ ਨੂੰ ਇੱਥੇ ਝੰਜੋਟੀ ਦੇ ਵਿੱਚ, ਜਿਹਦੇ ਵਿੱਚ ਸਾਗਰ ਵਡਾਲੀ, ਰੋਜ਼ੀ ਮਾਨ, ਲਵੀ ਮਾਨ ਤੇ ਪੰਜਾਬ ਦੀ ਜਿੰਦ ਜਾਨ ਮਾਸ਼ਾ ਅਲੀ ਜੀ ਇੱਥੇ ਅਖਾੜੇ ਦੀ ਸ਼ੋਭਾ ਨੂੰ ਵਧਾਉਣਗੇ। ਹੱਥ ਜੋੜ ਕੇ ਬੇਨਤੀ ਹੈ ਸੰਗਤਾਂ ਨੂੰ ਕਿ ਹੁੰਮ ਹੁਮਾ ਕੇ ਪਹੁੰਚੋ, ਸੰਤਾਂ ਦੇ ਦਰਸ਼ਨ ਵੀ ਕਰੋ ਤੇ ਰੰਗਾ ਰੰਗ ਪ੍ਰੋਗਰਾਮ ਦਾ ਆਨੰਦ ਵੀ ਮਾਣੋ।